ਦੇਖੀਂ, ਤੇਰੇ ਲਈ ਮੈਂ ਸੂਟ ਲੈ ਕੇ ਆਈ ਹਾਂ ਇੱਕ। ਤੂੰ ਅੱਡ ਅੱਡ ਦੇ ਪਾਈ ਫਿਰਦੀ ਆਂ, ਸੋਹਣੇ ਨਹੀਂ ਲੱਗਦੇ। ਆਹ ਦੇਖ।
ਮੇਰੇ ਵਾਸਤੇ ਲਈ ਆ ਭਾਬੀ?
ਹਾਂ, ਤੇਰੇ।
ਚਾਹ ਤਾਂ ਬਣ ਗਈ।
ਕਿਰਨ, ਬਣ ਗਈ ਚਾਹ?
ਹਾਂਜੀ ਮੰਮੀ, ਚਾਹ ਤਾਂ ਬਣ ਗਈ।
ਨਾਲੇ ਤਾਂ ਲਾਡੀ ਨੂੰ ਚਾਹ ਫੜਾ ਦੇ।
ਹਾਂਜੀ।
ਉਠਾ ਦੇ ਉਹਨੂੰ, ਨਾਲੇ ਤੇਰੀ ਭੂਆ ਨੂੰ ਚਾਹ ਦੇ ਆ।
ਕਮਰੇ 'ਚ ਹੀ ਦੇਵਾਂ?
ਹਾਂ, ਉੱਥੇ ਦੇ ਕੇ ਆ, ਉੱਠੀ ਨਹੀਂ ਹਜੇ, ਦੇ ਦੇ ਉਹਨੂੰ ਚਾਹ।
ਦੇ ਕੇ ਆਉਣੀ ਆ। ਤੁਸੀਂ ਬੈਠੋ, ਮੈਂ
ਹਾਂ, ਮੇਰੀ ਤਾਂ ਇੱਥੇ ਹੀ ਫੜਾ ਦੇ ਫਿਰ।
ਲਿਆਉਣੀ ਆ। ਭੂਆ ਨੂੰ ਬਾਅਦ ਚ ਦੇ ਕੇ ਆਉਣੀ ਆ, ਪਹਿਲਾਂ ਇਹਨਾਂ ਨੂੰ ਦੇ ਦਾਂ। ਆ ਲਓ ਮੰਮੀ।
ਲੈ।
ਹਾਏ ਹਾਏ। ਉੱਠ ਜਾਓ। ਉੱਠ ਜਾਓ, ਦਿਨ ਤਾਂ ਦੇਖ ਲਓ ਕਿੱਡਾ ਵੱਡਾ ਚੜ੍ਹਿਆ ਪਿਆ ਹੈਗਾ।
ਉੱਠਦਾ।
ਸੂਰਜ ਸਿਰ ਤੇ ਆਇਆ ਪਿਆ ਹੈਗਾ।
ਮੈਨੂੰ ਪਾਣੀ ਲਿਆ ਦੇ।
ਪਾਣੀ ਮੈਂ ਲਿਆਉਣੀ ਆ ਪਾਣੀ। ਆਹ ਦੇਖ ਲਓ, ਦਿਨ ਕਿੱਡਾ ਚੜ੍ਹਿਆ ਪਿਆ, ਜਮੀ ਨਹੀਂ ਉੱਠਦੇ ਹੈਗੇ ਟਾਈਮ ਨਾਲ ਤੁਸੀਂ। ਖੜੇ ਹੋ ਜਾਓ, ਮੈਂ ਪਾਣੀ ਲੈ ਕੇ ਆਉਣੀ ਆ। ਖੜੇ ਹੋ ਜਾਓ।
ਉੱਥੇ ਤਾਂ ਬਾਹਲਾ ਹੀ ਹਨੇਰਾ ਹੋ ਗਿਆ।
ਓਹੋ। ਇਹਨਾਂ ਦੀ ਤਾਂ ਸੇਵਾ ਕਰਨੀ ਓ ਕਰਨੀ ਸੀਗੀ, ਹੁਣ ਉਹਦੀ ਵੀ ਕਰਨੀ ਪੈਣੀ ਹੈ। ਸੱਚੀ ਔਖਾ ਹੀ ਆ ਕੰਮ ਇਹਨਾਂ ਦਾ ਤਾਂ। ਭੂਆ ਤਾਂ ਜਮੀ ਹਨੇਰਾ ਕਰੀ ਪਈ ਆ। ਭੂਆ, ਭੂਆ, ਉੱਠ ਜੋ, ਦਿਨ ਬਹੁਤ ਵੱਡਾ ਚੜ੍ਹਿਆ ਪਿਆ। ਲਓ ਚਾਹ ਪੀ ਲਓ ਤੁਸੀਂ।
ਤੂੰ ਚਾਹ ਲੈ ਕੇ ਆਈ ਆ ਪੁੱਤ?
ਹਾਂਜੀ।
ਚੱਲ ਕੋਈ ਨਾ, ਰੱਖ ਦੇ, ਪੀ ਲੈਣੀ।
ਇੱਥੇ ਰੱਖ ਦਾਂ ਭੂਆ?
ਹਾਂ, ਰੱਖ ਦੇ।
ਚਾਹ ਪੀ ਲਿਓ, ਜੇ ਕੁਛ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦਿਓ, ਮੈਂ ਲਿਆ ਦੂੰਗੀ।
ਕੋਈ ਨਾ, ਕੋਈ ਨਾ ਪੁੱਤ, ਜਿਉਂਦੇ।
ਹੁਣ ਤੁਹਾਡਾ ਪੈਰ ਠੀਕ ਹੈ?
ਹਾਂ, ਹੁਣ ਤਾਂ ਠੀਕ ਹੈ ਪੁੱਤ।
ਚਲੋ ਵਧੀਆ। ਚਲੋ ਮੈਨੂੰ ਦੱਸ ਦਿਓ ਜੇ ਕੋਈ ਕੰਮ ਹੋਇਆ, ਹਨਾ?
ਠੀਕ ਹੈ, ਠੀਕ। ਸ਼ੁਕਰ ਹੈ ਰੱਬਾ, ਇੰਨੇ ਦਿਨ ਚੰਗੇ ਆਉਣਗੇ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਅੱਗੇ ਤਾਂ ਮੈਂ ਆਪੇ ਬਣਾ ਕੇ ਆਪੇ ਪੀਂਦੀ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਹੁੰਦਾ। ਸ਼ੁਕਰ ਹੈ ਮੇਰੇ ਮਾਲਕਾ, ਤੇਰਾ ਸ਼ੁਕਰ ਹੈ।
ਓਹੋ। ਮੰਮੀ, ਕੀ ਆ, ਸਾਰੇ ਕੰਮ ਮੈਨੂੰ ਕਰਨੇ ਪੈਂਦੇ ਨੇ। ਅੱਗੇ ਤਾਂ ਭੂਆ ਉੱਠ ਜਾਂਦੀ ਸੀਗੀ ਸਵੇਰੇ ਜਲਦੀ, ਸਾਰੇ ਕੰਮ ਕਰ ਲੈਂਦੀ ਸੀ, ਝਾੜੂ ਵੀ ਲਾ ਦਿੰਦੀ ਸੀ, ਕੱਪੜੇ ਵੀ ਧੋ ਦਿੰਦੀ ਸੀ, ਭਾਂਡੇ ਵੀ ਮਾਂਜੇ ਪਏ ਹੁੰਦੇ ਸੀਗੇ। ਹੁਣ ਤਾਂ ਬੜਾ ਔਖਾ ਹੋਇਆ, ਹੁਣ ਸਾਰੇ ਮੈਨੂੰ ਕਰਨੇ ਪੈਂਦੇ ਆ।
ਕੋਈ ਨਹੀਂ, ਕਰ ਲੈ ਥੋੜੇ ਜਿਹੇ ਦਿਨ ਕੰਮ ਤੂੰ, ਸੋਡੇ ਨਾਂ ਹੀ ਲੱਗੂਗੀ ਜ਼ਮੀਨ, ਮੈਂ ਕਿਹੜਾ ਖਾਣੀ ਐ। ਨਾਲੇ ਉਹਦੇ ਕੱਪੜੇ ਧੋ ਦੀਂ ਤੂੰ, ਵਿਚਾਰੀ ਆਪ ਧੋਂਦੀ ਸੀ ਪਹਿਲਾਂ।
ਚਲ ਉਹ ਤਾਂ ਮੈਂ ਧੋ ਦੂੰਗੀ ਮੰਮੀ ਕੱਪੜੇ ਤਾਂ, ਪਰ ਕਿੰਨੇ ਕੁ ਦਿਨ ਹੋਊਗਾ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਮੈਂ ਤਾਂ ਬਹੁਤ ਦੁਖੀ ਹੋ ਗਈ।
ਜਿੰਨੇ ਦਿਨ ਨਹੀਂ ਹੁੰਦਾ ਤੂੰ ਕਰੀ ਚੱਲ ਚੁੱਪਕੀ ਬਸ।
ਚਲੋ, ਲਾਡੀ ਉੱਠ ਗਿਆ ਸੀ ਨਾ ਮੰਮੀ?
ਉੱਠ ਗਿਆ ਸੀ ਲਾਡੀ।
ਮੈਂ ਐਂ ਲੱਗਦਾ ਮੈਂ ਨਹਾਉਣ ਨਾ ਗਏ ਹੁਣ, ਤੁਸੀਂ ਜਾ ਕੇ ਪੁੱਛ ਲਓ, ਗੱਲ ਕਰ ਲਓ ਉਹਨਾਂ ਨਾਲ, ਕੱਲ ਰਾਤ ਕੀ ਗੱਲ ਕਰਦੇ ਸੀ ਉਹ।
ਸਬਜ਼ੀ ਕਾਹਦੀ ਬਣਾਏਂਗੀ ਫਿਰ?
ਸਬਜ਼ੀ ਤੁਸੀਂ ਦੱਸ ਦਿਓ ਮੈਂ।
ਮੈਂ ਤਾਂ ਕਹਿੰਦੀ ਹਾਂ ਤੋਰੀਆਂ ਤੋੜ ਲੈ, ਲੱਗੀਆਂ ਪਈਆਂ।
ਕੱਲ ਭੂਆ ਨੇ ਕਿਹਾ ਸੀ ਤੋਰੀਆਂ ਖਾਣੀਆਂ ਨੇ, ਕੱਲ ਮੈਂ ਤੋੜ ਕੇ ਤੋਰੀਆਂ ਬਣਾ ਲਈਆਂ ਸੀ, ਹੁਣ ਫੇਰ ਤੋਰੀਆਂ ਬਣਾਵਾਂ ਮੈਂ?
ਫਿਰ ਉਹਨੂੰ ਪੁੱਛ ਲੈ ਕੀ ਬਣਾਉਣਾ, ਉਹਨੂੰ ਪੁੱਛ ਕੇ ਬਣਾ ਜਿਹੜਾ ਕੁਝ ਬਣਾਉਣਾ। ਫਿਰ ਥੋੜੇ ਜਿਹੇ ਦਿਨ ਉਹਨੂੰ ਪਿਆਰ ਨਾਲ ਰੱਖੀਏ, ਤਾਂ ਹੀ ਆਪਾਂ ਨੂੰ ਨਾ ਲਵਾਊਗੀ ਉਹ।
ਚਲ ਮੈਂ ਕਹਿ ਦਿੰਦੀ ਹਾਂ ਭੂਆ ਨੂੰ, ਪੁੱਛ ਲੈਂਦੀ ਹਾਂ ਕੀ ਖਾਣਾ, ਉਹੀ ਬਣਾ ਦਿੰਦੀ ਹਾਂ ਉਹਨਾਂ ਵਾਸਤੇ।
ਠੀਕ ਹੈ, ਹਾਂ ਠੀਕ ਹੈ।
ਠੀਕ ਆ। ਹਾਏ ਹਾਏ, ਪਤਾ ਨਹੀਂ ਕਦੋਂ ਨਿਬੜੂਗਾ ਇਹ ਕੰਮ।
ਤੇ ਪਰਨਾ ਨਹੀਂ ਲੋਟ ਆਉਂਦਾ।
ਲਾਡੀ ਬੰਨ ਲਿਆ ਪਰਨਾ?
ਹਾਂਜੀ ਮਾਤਾ, ਬੰਨ ਲਿਆ।
ਤੂੰ ਮੈਨੂੰ ਇਹ ਦੱਸ, ਰਾਤ ਤੂੰ ਕੀ ਕਹਿੰਦਾ ਸੀਗਾ, ਹੁਣ ਦੱਸ ਮੈਨੂੰ।
ਬਾਕੀ ਭੂਆ ਹੋਰੀ ਕਿੱਥੇ ਨੇ?
ਭੂਆ ਤਾਂ ਉੱਧਰ ਬੈਠੀ ਆ, ਉਹਨੂੰ ਨੀ ਪਤਾ ਲੱਗਦਾ।
ਇੱਧਰ ਆਓ। ਗੱਲ ਤਾਂ ਐ ਸੀ, ਮੈਂ ਜਿਹੜੇ ਬੰਦੇ ਕੋਲ ਗਿਆ ਸੀ, ਉਹਨੇ ਮੈਨੂੰ ਜਿਹੜੇ ਤਰੀਕੇ ਨਾਲ ਗਿਆ, ਮੈਂ ਤੁਹਾਨੂੰ ਇੱਕ ਲਾਈਨ 'ਚ ਹੀ ਦੱਸਦਾ।
ਹਮ।
ਜੇ ਭੂਆ ਹੀ ਨਹੀਂ ਕਹੂਗੀ, ਜ਼ਮੀਨ ਦਾ ਆਪਾਂ ਨੂੰ ਰੌਲਾ ਹੀ ਨਹੀਂ ਪੈਣਾ। ਕਿਉਂ ਨਾ ਆਪਾਂ ਇਹ ਕੰਮ ਕਰ ਲਈਏ? ਜਦੋਂ ਭੂਆ ਹੀ ਨਹੀਂ ਰਹਿਣੀ, ਰੌਲਾ ਕੌਣ ਪਾਊ?
ਨਹੀਂ, ਆਪਾਂ ਇਹ ਨਹੀਂ ਕਰਦੇ ਲਾਡੀ, ਪਹਿਲਾਂ ਆਪਾਂ ਪਿਆਰ ਮੁਹੱਬਤ ਨਾਲ ਦੇਖਦੇ ਹਾਂ ਕਰਕੇ, ਇਹੋ ਜਿਹੇ ਗਲਤ ਸਟੈਪ ਨਹੀਂ ਲੈਂਦੇ ਆਪਾਂ।
ਹੋਰ ਨਹੀਂ ਕਰਨਾ ਆਪਾਂ ਨੂੰ ਆਈਂ ਪੈਣਾ, ਤੁਸੀਂ ਪਿਆਰ ਨਾਲ ਵੀ ਕਰਕੇ ਦੇਖ ਲਓ।
ਨਾ, ਪਹਿਲਾਂ ਆਪਾਂ ਪਿਆਰ ਨਾਲ ਕਰਕੇ ਦੇਖਾਂਗੇ, ਉਹ ਗੱਲ ਬਾਅਦ ਚ ਸੋਚਾਂਗੇ।
ਹਾਂ ਚਲੋ, ਮੈਂ ਤਾਂ ਤੁਹਾਨੂੰ ਇਹੀ ਗੱਲ ਦੱਸਣੀ ਸੀ ਵੀ ਆਪਾਂ ਭੂਆ ਦਾ ਕੰਮ ਨਿਬੇੜ ਦਿੰਦੇ ਹਾਂ ਕਿਸੇ ਹੋਰ ਤਰੀਕੇ ਨਾਲ।
ਨਾ, ਹਜੇ ਨਹੀਂ ਕਰਨਾ ਆਪਾਂ, ਨਾ ਗਲਤ ਸਟੈਪ ਹਜੇ ਨਹੀਂ ਕਰਦੇ, ਪਹਿਲਾਂ ਪਿਆਰ ਨਾਲ ਦੇਖ ਲਈਏ ਜੀ ਹਜੇ।
ਚਲੋ ਠੀਕ ਆ, ਫਿਰ ਪਿਆਰ ਨਾਲ ਨਿਬੇੜ ਲਓ। ਮੈਂ ਜਾ ਕੇ ਆਉਣਾ ਆੜ੍ਹਤੀਏ ਕੋਲੇ, ਫਿਰ ਦੇਖਦੇ ਹਾਂ ਕੀ ਬਣਦਾ, ਫਿਰ ਆਪਾਂ ਪਲਾਨ ਚੇਂਜ ਕਰਾਂਗੇ।
ਠੀਕ ਠੀਕ ਹੈ, ਠੀਕ ਹੈ, ਤੂੰ ਜਾਇਆ ਫਿਰ।
ਠੀਕ ਆ, ਠੀਕ ਆ। ਰੋਟੀ ਬਣ ਗਈ?
ਹਾਂ, ਰੋਟੀ ਬਣੀ ਪਈ ਹੈ, ਖਾ ਲੈ।
ਠੀਕ ਆ,
ਕਿਰਨ ਨੂੰ ਕਹਿ ਦੇ ਪਾ ਦਊ।
ਚੰਗਾ।
ਆ ਦੇਖਿਓ ਮੰਮੀ, ਕਿੰਨੀਆਂ ਸੋਹਣੀਆਂ ਫੋਟੋਆਂ ਆਈਆਂ ਨੇ ਹਨਾ।
ਹਾਂ, ਆ ਮੇਰੀ ਨੱਚਦੀ ਦੇਖ ਕਿੰਨੀ ਸੋਹਣੀ ਲੱਗਦੀ ਹੈ।
ਆ ਦੇਖੋ ਕਿੰਨੀਆਂ ਸੋਹਣੀਆਂ ਆਈਆਂ ਨੇ ਹਨਾ ਆਪਣੀਆਂ ਉਸ ਦਿਨ।
ਦੇਖ ਕਿਵੇਂ, ਹਾਂ, ਲੈ ਤਰਮਨ ਵੀ ਦੇਖ ਕਿਵੇਂ ਨੱਚਦੀ ਹੈ ਭੰਗੜੇ ਪਾ ਪਾ ਕੇ ਹੈ।
ਹਾਂ ਹਾਂ, ਸੋਹਣੀਆਂ ਆ ਗਈਆਂ ਹਨਾ ਮੰਮੀ ਫੋਟੋ।
ਹਾਂ, ਬਹੁਤ ਸੋਹਣੀ ਆ ਗਈ। ਹਾਂ, ਨਹੀਂ, ਇਹ ਫੋਨ 'ਚ ਆਉਂਦੀਆਂ ਵੀ ਸੋਹਣੀਆਂ ਮੈਂ ਕਹਿੰਦੀ ਹਾਂ।
ਹੂੰ। ਹਮ।
ਮੇਰੇ ਵਾਲੀ 'ਚ ਵੀ ਸੋਹਣੀ।
ਆ ਦੋ ਕਮੀਜ਼ ਆ, ਧੋਈ ਦਿੰਨੀ ਆ ਨਾ, ਨਿਮੇੜ ਹੀ ਦਿੰਨੀ ਆ ਕੰਮ।
ਭੂਆ, ਭੂਆ ਕੱਪੜੇ ਧੋਣ ਜਾ ਰਹੀ ਸੀਗੇ, ਇਹ ਲਿਆ ਮੈਨੂੰ ਫੜਾ ਦਿਓ, ਮੈਂ ਹੀ ਧੋ ਦਿੰਦੀ ਆ ਕੱਪੜੇ ਤਾਂ।
ਕੋਈ ਨਾ ਪੁੱਤ, ਅੱਗੇ ਵੀ ਤਾਂ ਮੈਂ ਆਪੇ ਧੋਨੀ ਆ, ਹੁਣ ਵੀ ਧੋ ਲੂੰ, ਦੋ ਕਮੀਜ਼ ਐ।
ਲੈ ਭੂਆ, ਮੈਂ ਆਪਣੇ ਵੀ ਧੋਣੇ ਹੀ ਨੇ, ਮੈਂ ਤੁਹਾਡੇ ਧੋ ਦੂੰਗੀ। ਇੱਕ ਤਾਂ ਸੂਟ ਆ ਤੁਹਾਡਾ, ਆ ਮਸ਼ੀਨ 'ਚ ਪਾਉਣ ਜਾ ਰਹੀ ਸੀ ਮੈਂ ਆਪਦੇ ਸੂਟ, ਮੈਂ ਤੁਹਾਡੇ ਵੀ ਪਾ ਹੀ ਦਿੰਦੀ ਆ। ਲੈ ਫੜਾਓ ਮੈਨੂੰ, ਮੈਂ ਆਪੇ ਧੋ ਦੂੰਗੀ। ਲੈ ਦੋ।
ਚਲ ਠੀਕ ਆ ਪੁੱਤ, ਜਿਉਂਦੀ ਰਹਿ ਕੋਈ।
ਹਾਂ, ਤੁਸੀਂ ਬੈਠੋ, ਆਰਾਮ ਕਰ ਲਓ, ਕੋਈ ਨਾ ਮੈਂ ਧੋਏ ਦਿੰਦੀ ਹਾਂ ਕੱਪੜੇ।
ਠੀਕ ਹੈ।
ਇੱਕ ਸੂਟ ਪਿਆ ਹੈ, ਉਹ ਦੇਖਦੀ ਹਾਂ, ਬਬਲੀ ਨੂੰ ਦੇ ਦਾਂ, ਸਲਾ ਲੂਗੀ। ਆਹੀ ਸੀਗਾ, ਆਹੀ ਹੈ, ਚੱਲ ਖੁਸ਼ ਹੋ ਜੂਗੀ। ਇਹ ਦਿਖਾਉਣੀ ਆ ਮੈਂ। ਬਬਲੀ, ਆ ਦੇਖੀ, ਤੇਰੇ ਲਈ ਮੈਂ ਸੂਟ ਲੈ ਕੇ ਆਈ ਹਾਂ ਇੱਕ। ਤੂੰ ਅੱਡ ਅੱਡ ਦੇ ਪਾਈ ਫਿਰਦੀ ਆਂ, ਸੋਹਣੇ ਨਹੀਂ ਲੱਗਦੇ। ਆ ਦੇਖ।
ਮੇਰੇ ਵਾਸਤੇ ਲਈ ਆ ਭਾਬੀ?
ਹਾਂ, ਤੇਰੇ ਵਾਸਤੇ ਲੈ, ਦੇਖੀ ਸੋਹਣਾ ਲੱਗੂ ਰੰਗ ਵੀ, ਮੈਂ ਤਾਂ ਲੈ ਕੇ ਆਈ ਸੋਹਣਾ।
ਹੈਂ, ਇਹ ਤਾਂ ਬਹੁਤ ਸੋਹਣਾ ਹੈ। ਹੈਂ, ਕਿੰਨਾ ਸੋਹਣਾ ਹੈ।
ਇਹਨੂੰ ਸੀਣਾ ਦੇ ਆ ਤੂੰ।
ਹਾਂ, ਸਲਾ ਲਾ ਫਿਰ ਮੈਂ ਤਾਂ।
ਹਾਂ, ਇਹਨੂੰ ਸੀਣਾ ਦੇ ਆ, ਪੈਸੇ ਆਪਾਂ ਫਿਰ ਦੇ ਦਾਂਗੇ।
ਹਾਂ।
ਹਨਾ?
ਚਲ ਠੀਕ ਆ ਫਿਰ, ਮੈਂ ਤਾਂ ਹੁਣੇ ਹੀ ਦੇ ਆਉਣੀ ਆ।
ਹਾਂ, ਹੁਣੀ ਦੇ ਆ। ਉਹਨੂੰ ਛੇਤੀ ਕਹਿ ਦੀ ਤਿਆਰ ਕਰ ਦੋ।
ਠੀਕ ਆ, ਠੀਕ।
ਆਹ ਅੱਡ ਅੱਡ ਦੇ ਪਾਏ ਨਹੀਂ ਸੋਹਣੇ ਲੱਗਦੇ ਹੈਗੇ।
ਚਲ ਠੀਕ ਆ, ਕੋਈ ਨਾ, ਮੈਂ ਹੁਣੇ ਦੇ ਆਉਂਦੀ ਹਾਂ।
ਪਤਾ ਨਹੀਂ ਕਿਹੜਾ ਸੂਟ ਦਿੱਤਾ ਮੰਮੀ ਨੇ, ਪੁੱਛਦੀ ਆ ਮੰਮੀ ਤੋਂ। ਮੰਮੀ, ਤੁਸੀਂ ਕਿਹੜਾ ਸੂਟ ਦਿੱਤਾ ਭੂਆ ਨੂੰ?
ਉਹੀ ਸੂਟ ਦਿੱਤਾ ਮੈਂ ਜਿਹੜਾ ਤੂੰ ਲੈ ਕੇ ਆਈ ਸੀ।
ਉਹ ਤਾਂ ਮੈਂ ਸਿਮਾਉਣਾ ਸੀਗਾ।
ਤੈਨੂੰ ਸੂਟਾਂ ਦਾ ਤੋੜਾ ਹੈਗਾ? ਪਹਿਲਾਂ ਜ਼ਮੀਨ ਤਾਂ ਨਾ ਲਵਾ ਲਈਏ।
ਮੰਮੀ,
ਸੂਟਾਂ ਦੀ ਪਈ ਹੈ ਤੈਨੂੰ, ਬਥੇਰੇ ਸੂਟ ਬਣ ਜਾਣਗੇ ਤੇਰੇ। ਉਹ ਖੁਸ਼ ਹੋ ਜਾਊਗੀ ਸੂਟ ਨਾਲ। ਮੈਂ ਨਹੀਂ ਤੁਹਾਡੀ ਜ਼ਮੀਨ 'ਚੋਂ ਕੁਛ ਖਾਣਾ, ਤੁਹਾਡੇ ਨਾਲ ਹੀ ਲੱਗਣੀ ਹੈ।
ਉਹ ਮੈਂ ਦਿਲ ਨਾਲ ਲਿਆਈ ਸੀ, ਸੋਹਣਾ ਸੀ ਕਲਰ, ਮੈਂ ਕਿਹਾ ਚੱਲ ਮੈਂ ਸਿਮਾਉਂਗੀ, ਤੁਸੀਂ ਭੂਆ ਨੂੰ ਨਵਾਂ ਲਿਆ ਕੇ ਦੇ ਦੇਣਾ ਸੀਗਾ।
ਦਿਲ ਨੂੰ ਕੀ ਹੁੰਦਾ, ਹੋਰ ਲਈ ਬਾਜ਼ਾਰ 'ਚ ਸੂਟ ਖਤਮ ਹੋ ਗਏ।
ਨਾਲੇ ਭੂਆ ਦੇ ਹਿਸਾਬ ਨਾਲ ਤਾਂ ਵੈਸੇ ਵੀ ਰੰਗ ਥੋੜਾ ਡਾਰਕ ਜਿਹਾ ਨਹੀਂ ਸੀਗਾ?
ਨਹੀਂ, ਡਾਰਕ ਨਹੀਂ ਸੀ, ਵਧੀਆ ਸੀਗਾ ਰੰਗ ਭੂਆ ਵਾਸਤੇ, ਵਧੀਆ ਪਾਉਂਦੀ ਹੈ ਇਹ ਜਿਹੇ ਭੂਆ।
ਚਲੋ ਕੋਈ ਗੱਲ ਨਹੀਂ, ਮੈਂ ਫਿਰ ਹੋਰ ਲਿਆਉਂਗੀ।
ਹੋਰ ਲਿਆਈ ਤੂੰ।
ਹੁਣ ਉਹ ਕਿਹਨਾਂ ਕੋਲ ਸਿਲਾਉਣ ਗਏ ਨੇ ਕੱਪੜੇ?
ਉਹ ਪਤਾ ਨੀ ਟੇਲਰ ਕੋਲੇ ਕਿਹੜੇ ਕੋਲੇ ਗਏ ਨੇ।
ਤੁਰ ਕੇ ਜਾਣਗੇ?
ਹੋਰ ਹੁਣ ਤੁਰ ਕੇ ਜਾਓ।
ਅੱਛਾ, ਚਲ ਕੋਈ ਨਾ।
ਫਿਰ ਤੂੰ ਨਾਲ ਚਲੀ ਜਾਂਦੀ।
ਪਰ ਮੈਨੂੰ ਕਿਹੜਾ ਪਤਾ ਸੀ ਵੀ ਤੁਸੀਂ ਸੂਟ ਦੇਣਾ ਗਾ ਜਾਂ ਸੂਟ ਸਿਲਾਈ।
ਦੇਖ ਲੈ, ਜੇ ਨਹੀਂ ਗਈ ਫਿਰ ਉਹਨੂੰ ਨਾਲ ਲੈ ਜਾ, ਤੂੰ ਦੇ ਆ।
ਚਲ ਮੈਂ ਦੇਖ ਲੈਂਦੀ ਹਾਂ ਫਿਰ, ਕਿਤੇ ਤੁਰ ਕੇ ਜਾਓ ਫਿਰ ਕੋਈ।
ਕੱਲੀ ਜਾਊ। ਹਾਂ, ਜਾਂ ਦੇਖ ਲੈ ਫਿਰ ਉਹਨੂੰ।
ਚਲ ਮੈਂ ਦੇਖਦੀ ਹਾਂ।
ਛੁਰੀ ਤਾਂ ਇੱਥੇ ਕੱਟਾਂ। ਛੁਰੀ ਤਾਂ ਇੱਥੇ ਪਈ ਹੈ, ਚਲ ਕੋਈ ਨੀ।
ਮੰਮੀ, ਹੋ ਗਿਆ ਦੁੱਧ ਗਰਮ?
ਨਾ, ਦੁੱਧ ਤਾਂ ਹੋਇਆ ਨਹੀਂ ਹਜੇ ਗਰਮ।
ਅੱਛਾ।
ਤੂੰ ਦੁੱਧ ਲਵੇ ਖੜ ਫਿਰ, ਮੈਂ ਤੇਰੀ ਭੂਆ ਨੂੰ ਆਹ ਨਾਸ਼ਪਾਤੀ ਦੇਵਾਂ, ਖਾ ਲੂਗੀ।
ਹਾਂ, ਤੁਸੀਂ ਦੇ ਆਓ, ਕੋਈ ਗੱਲ ਨਹੀਂ।
ਅੱਜ ਤਾਂ ਸੋਹਣੀ ਲੱਗ ਰਹੀ ਹੈ ਆਹ ਸੂਟ ਪਾਇਆ ਤਾਂ। ਐ ਇੱਕੋ ਜਿਹੇ ਪਾਇਆ ਕਰ, ਵਧੀਆ ਲੱਗਦੇ ਨੇ।
ਵਧੀਆ ਲੱਗਦਾ।
ਐਵੇਂ ਚੰਦਰੇ ਜਿਹੇ ਪਾ ਲੈਂਦੀ ਆ। ਤੇ ਮੈਂ ਨਾਸ਼ਪਾਤੀ ਕੱਟਦੀ ਆ, ਖਾ ਲਈਏ ਆਪਾਂ।
ਲੈ ਭਾਬੀ, ਤੁਸੀਂ ਕਾਹਨੂੰ ਖੇਚਲ ਕਰਦੇ ਹੋ, ਮੈਂ ਕੱਟ ਲੂੰਗੀ।
ਲੈ ਫੜ।
ਤੁਸੀਂ ਕੋਈ ਹੋਰ ਕਰ ਲਓ ਕੰਮ ਜਾਂ ਆਰਾਮ ਕਰ ਲਓ ਬਹਿ ਕੇ।
ਠੀਕ ਹੈ। ਲੈ ਕੱਟ ਕੇ ਸਾਰੀ ਖਾ ਲਈ ਫਿਰ।
ਠੀਕ ਆ, ਠੀਕ ਆ, ਕੋਈ ਨਹੀਂ। ਆਏ ਆਏ ਹਾਏ, ਚਾਕੂ ਲੱਗ ਗਿਆ ਤਾਂ ਖੂਨ ਨਿਕਲਣ ਲੱਗ ਗਿਆ, ਬੰਨਾ ਕੁਛ ਇਹਦੇ ਤੇ।
ਲੈ ਵੀ, ਪੇਪਰ ਦਾ ਗਏ ਬਣ, ਬਸ ਰੱਬ ਸੁੱਖ ਰੱਖੇ, ਹੁਣ ਮੇਰਾ ਬਾਹਰ ਜਾਣ ਦਾ ਬਣ ਜੇ ਪ੍ਰੋਗਰਾਮ। ਮੰਮੀ ਨੂੰ ਪਹਿਲਾਂ ਖੁਸ਼ਖਬਰੀ ਦਵਾਂ। ਮੰਮੀ।
ਹਾਂ ਲਾਡੀ, ਆ ਸੀ।
ਅੱਛਾ, ਭੂਆ ਕਿੱਥੇ ਆ ਮੰਮੀ?
ਉਹ ਤਾਂ ਉੱਧਰ ਬੈਠੀ ਆ ਕਮਰੇ 'ਚ।
ਹਾਂ ਦੇਖੋ, ਆਹ ਲਿਆਂਦੇ ਨੇ ਕਾਗਜ਼, ਆਹ ਕਾਗਜ਼ ਤਾਂ ਜ਼ਮੀਨ ਦੇ ਨੇ, ਆਹ ਕਾਗਜ਼ ਹੈਗੇ ਨੇ ਆਪਣੇ ਘਰ ਦੇ ਬਣਾਏ ਹੋਏ।
ਠੀਕ ਹੈ। ਠੀਕ ਹੈ।
ਇਹ ਜ਼ਮੀਨ ਵਾਲੇ ਕਾਗਜ਼ ਨਹੀਂ ਉਹਨੂੰ ਦਿਖਾਉਣੇ, ਉਹਨੂੰ ਬਸ ਐਂ ਕਹਿ ਕੇ ਭੂਆ ਨੂੰ ਕਹਿ ਦੇਣਾ ਇੱਥੇ ਅੰਗੂਠਾ ਲਾ ਦੇ, ਬਸ ਤੇਰੇ ਬਾਈ ਨੇ ਬਣਾਏ ਹੋਏ ਨੇ ਕਾਗਜ਼ ਇਹ, ਵੀ ਕਿਸੇ ਦੇ ਨਾਲ ਮੇਰੇ ਨਾਂ ਕਰਾਉਣੇ ਸੀ, ਪਰ ਮੈਂ ਆਪਣੇ ਨਾਂ ਕਰਾ ਕੇ ਕੀ ਕਰਨਾ, ਮੈਂ ਤਾਂ ਤੇਰੇ ਨਾਂ ਕਰਾਉਣਾ।
ਹਾਂ।
ਇਹੋ ਜਿਹੀ ਗੱਲ ਕਰਕੇ ਇੱਥੇ ਅੰਗੂਠਾ ਲਵਾ ਲੈ, ਇੱਕ ਇੱਥੇ ਅੰਗੂਠਾ ਲਵਾ ਲੈ, ਇੱਥੇ ਦੋ ਅੰਗੂਠੇ ਲਵਾ ਕੇ ਬਸ ਉਹਨੂੰ ਕਹਿ ਦੇ ਘਰ ਹੁਣ ਤੇਰੇ ਨਾਮ ਹੈ।
ਤੁਸੀਂ ਪੇਪਰ ਬਣਾ ਲਏ ਸਰ?
ਹੋਰ ਕੀ, ਤੈਨੂੰ ਜ਼ਿਆਦਾ ਪਤਾ, ਮੈਨੂੰ ਪਤਾ ਕਿਵੇਂ ਕਰਨਾ ਹੁੰਦਾ ਕੰਮ, ਬਾਹਰ ਮੈਂ ਜਾਣਾ, ਇਹਨੂੰ ਸਾਂਭ ਲਓ, ਮੈਂ ਜਾ ਕੇ ਗੱਲ ਕਰਾਂ ਭੂਆ ਨਾਲ।
ਹੁਣ ਨਾ ਨਾ, ਤੁਸੀਂ ਬੈਠੋ, ਫਿਰ ਉਹਨੂੰ ਸ਼ੱਕ ਪੈ ਜਾਊਗਾ।
ਹਾਂ,
ਐ ਤਾਂ ਮੈਂ ਉਹਨੂੰ ਮਿੱਠੀਆਂ ਮਾਰ ਕੇ ਮੈਂ ਅੰਗੂਠਾ ਲਵਾ ਕੇ ਲਿਆਉਂਦੀ ਹਾਂ ਉਹਦਾ, ਪਤਾ ਪਤਾ ਨਾ ਲੱਗੇ ਉਹਨੂੰ।
ਐਂ ਤਾਂ ਭੂਆ ਨੂੰ ਸ਼ੱਕ ਵੀ ਹੋ ਜਾਂਦਾ ਆਪਣੇ ਤੇ, ਹਨਾ।
ਹਾਂ, ਕੋਈ ਨਹੀਂ, ਮੈਂ ਇਕੱਲੀ ਜਾਊਂਗੀ, ਤੁਸੀਂ ਬੈਠੋ।
ਠੀਕ ਆ, ਠੀਕ ਆ, ਐਂ ਕਰ ਲਓ। ਮੈਂ ਕਹਿੰਦਾ ਹੁਣ ਨਾ ਕਰੋ ਤੁਸੀਂ, ਰਾਤ ਨੂੰ ਕਰਿਓ ਕੋਈ ਗੱਲਬਾਤ ਵੜਿਆ ਕੇ।
ਨਾ ਨਾ, ਕੋਈ ਨਹੀਂ, ਉਹਨੂੰ ਕਿਹੜਾ ਪਤਾ ਲੱਗਦਾ ਕਾਗਜ਼ਾਂ ਦਾ।
ਉਹ ਤਾਂ ਹੁਣੇ ਹੀ ਕਰ ਲੈਣਗੇ।
ਹਾਂ, ਮੈਂ ਹੁਣੇ ਕਰਾ ਲਿਆਉਂਦੀ ਹਾਂ। ਆਪਾਂ ਲੇਟ ਕਾਹਦੇ ਲਈ ਹੋਣਾ?
ਠੀਕ ਆ, ਚਲੋ ਠੀਕ ਆ ਫਿਰ, ਐਂ ਕਰ,
ਹੋਰ।
ਰੱਬ ਸੁੱਖ ਰੱਖੇ ਵੀ।
ਤੁਸੀਂ ਚਾਹ ਪੀਓ?
ਚਾਹ ਪਾਣੀ ਲਿਆ ਦੇ ਕਿ ਨਹੀਂ, ਮੈਂ ਤਾਂ ਖੁਸ਼ੀ 'ਚ ਕਿਤੇ ਪਾਣੀ ਵੀ ਨਹੀਂ ਪੀਤਾ, ਭੱਜੇ ਹੀ ਆਇਆ ਵੀ ਪਹਿਲਾਂ ਕਾਗਜ਼ ਦਿਖਾ ਦਾਂ ਮੰਮੀ ਨੂੰ।
ਪਹਿਲੀ ਨਾ ਖੁਸ਼ ਹੋਇਆ ਕਰੋ, ਪਹਿਲਾਂ ਕੰਮ ਤਾਂ ਬਣ ਜਾਣ ਦਿਓ।
ਚੱਲ ਤੂੰ ਪਾਣੀ ਲਿਆ, ਐਵੇਂ ਨਾ ਬਾਹਲੀਆਂ ਗੱਲਾਂ ਹੀ ਕਰਿਆ ਕਰ, ਪਾਣੀ ਲਿਆ।
ਪਹਿਲੇ ਖੁਸ਼ ਹੋਇਆ।
ਇੱਧਰ ਵੀ ਨਹੀਂ ਹੈਗੀ ਉਹ, ਕਿੱਧਰ ਗਈ? ਇੱਧਰ ਦੇਖਾਂ, ਉੱਪਰ ਤਾਂ ਨਹੀਂ। ਬਬਲੀ ਉੱਪਰ ਵੀ ਨਹੀਂ ਲੱਗਦੀ ਮੈਨੂੰ। ਕਾਗਜ਼ ਰੱਖਾਂ ਪਹਿਲਾਂ ਤੁਹਾਨੂੰ, ਉਹਨੂੰ ਬੁਲਾ ਕੇ ਲਿਆਵਾਂ ਬਾਹਰ ਹੁਣੇ। ਬਾਹਰ ਦੇਖਾਂ, ਉਹ ਖੜੀ ਹੈ, ਪਤਾ ਨਹੀਂ ਕੀ ਧੁੱਪ ਚ ਕਰੀ ਜਾਂਦੀ ਹੈ। ਬਬਲੀ, ਕੀ ਕਰਦੀ ਹੈ ਤੂੰ ਧੁੱਪ ਚ?
ਆ ਭਾਬੀ, ਪਾਣੀ ਪਾਉਂਦੀ ਸੀ ਬੂਟਿਆਂ 'ਚ ਮੈਂ ਹਨਾ।
ਚੱਲ ਫੇਰ ਸ਼ਾਮ ਨੂੰ ਪਾ ਲਾਂਗੇ ਪਾਣੀ, ਅੰਦਰ ਆ ਜਾ, ਮੈਂ ਤੈਨੂੰ ਕੋਈ ਗੱਲ ਕਰਨੀ ਤੇਰੇ ਨਾਲ।
ਅੱਛਾ।
ਹਾਂ, ਰੱਖ ਦੇ ਬਾਲਟੀ, ਆ ਜਾ। ਬਬਲੀ, ਇੱਧਰ ਬਹਿ ਜਾ ਤੂੰ ਆ ਕੇ। ਆਉਣੀ ਆ, ਮੈਂ ਕਾਗਜ਼ ਲਿਆਵਾਂ। ਆਹ ਦੇਖ ਬਬਲੀ, ਮੈਂ ਤੇਰੇ ਲਈ ਕੀ ਲੈ ਕੇ ਆਈ ਹਾਂ।
ਕੀ ਲੈਂਦਾ ਭਾਬੀ?
ਇਹ ਕਾਗਜ਼ ਤਿਆਰ ਕਰਾਏ ਨੇ ਬਬਲੀ ਮੈਂ।
ਅੱਛਾ।
ਹਾਂ, ਹੁਣ ਮੈਨੂੰ ਤਾਂ ਤੇਰਾ ਐ ਫਿਕਰ ਲੱਗਿਆ ਰਹਿੰਦਾ ਹੈ ਵੀ ਜਦੋਂ ਅਸੀਂ ਨਾ ਹੋਏ ਤੇਰਾ ਕੀ ਬਣੂਗਾ। ਇਹ ਘਰ ਦੇ ਕਾਗਜ਼ ਨੇ, ਤੂੰ ਇਕੱਲੀ ਰਹੀ ਤਾਂ ਜਾਏਂਗੀ ਬਾਅਦ ਚ, ਜਦੋਂ ਅਸੀਂ ਨਾ ਰਹੇ ਤੈਨੂੰ ਜਵਾਕਾਂ ਨੇ ਨਹੀਂ ਪੁੱਛਣਾ ਬਾਅਦ ਚ। ਅੱਧਾ ਨਾਂ ਤੇਰੇ ਲਵਾਉਣ ਲੱਗੀ ਆ ਮੈਂ ਘਰ, ਇਹ ਤੇ ਤੂੰ ਅੰਗੂਠਾ ਲਾਉਣਾ।
ਹੈ ਭਾਬੀ, ਤੁਸੀਂ ਮੇਰਾ ਇੰਨਾ ਕਰਦੇ ਹੋ? ਮੈਨੂੰ ਤਾਂ ਇੰਨਾ ਪਤਾ ਹੀ ਨਹੀਂ ਸੀ ਵੀ ਤੁਸੀਂ ਮੇਰੀ ਇੰਨੀ ਇੱਜ਼ਤ ਕਰਦੇ ਹੋ, ਇੰਨਾ ਮੇਰਾ ਪਿਆਰ ਕਰਦੇ ਹੋ। ਮੈਂ ਤਾਂ ਇੰਨੀ ਬੋਲਿਆਂ ਵਾਂਗੂ ਤੁਹਾਨੂੰ ਐਂ ਕਰਦੀ ਸੀ ਵੀ ਤੁਸੀਂ ਮੇਰਾ ਪਿਆਰ ਹੀ ਨਹੀਂ ਕਰਦੇ, ਤੁਸੀਂ ਮੇਰੀ ਇੱਜ਼ਤ ਹੀ ਨਹੀਂ ਕਰਦੇ। ਮੈਨੂੰ ਤਾਂ ਅੱਜ ਪਤਾ ਲੱਗਿਆ।
ਸਾਡੇ ਬਿਨਾਂ ਤੇਰਾ ਕੌਣ ਹੈ ਬਬਲੀ? ਤਾਂ ਹੀ ਮੈਂ ਤਿਆਰ ਕਰਾ ਕੇ ਲੈ ਕੇ ਆਈ ਆ ਕਾਗਜ਼, ਹੁਣ ਤੂੰ ਇਹ ਤੇ ਅੰਗੂਠਾ ਲਾਉਣਾ।
ਅੰਗੂਠਾ ਤਾਂ ਮੈਂ ਲਾ ਦੂੰ ਭਾਬੀ, ਪਰ ਮੈਂ ਲਾਊਂ 4 ਕੁ ਦਿਨਾਂ ਬਾਅਦ, ਮੇਰੇ ਤਾਂ ਸੱਟ ਲੱਗੀ।
ਦੱਸ ਕਿੱਥੇ ਤੂੰ ਸੱਟਾਂ ਖਾਂਦੀ ਰਹਿੰਦੀ ਹੈ?
ਉਹ ਉਦਣ ਭਾਬੀ ਤੂੰ ਮੈਨੂੰ ਨਾਸਪਤੀ ਹੀ ਨਹੀਂ ਦਿੱਤੀ, ਉਹ ਚਾਕੂ ਇਹੋ ਜਿਹਾ ਸੀ, ਉਹ ਲੱਗ ਗਿਆ ਸਾਰੇ ਖੂਨੋਂ ਖੂਨ, ਉਹਨੇ ਤਾਂ ਕੱਟਿਆ ਗਿਆ ਇੰਨਾ।
ਹੋਰ ਧਿਆਨ ਨਾਲ ਕੰਮ ਕਰਿਆ ਕਰ।
ਕੋਈ ਨਹੀਂ, ਕੋਈ ਨਹੀਂ, ਤੂੰ ਇਹ ਟੈਨਸ਼ਨ ਨਾ ਲੈ, ਮੈਂ ਤੇਰੇ ਲਾ ਦੂੰ ਅੰਗੂਠਾ ਤਾਂ, ਬੇਫਿਕਰ ਰਹਿ, ਠੀਕ ਹੈ ਨਾ? ਕੋਈ ਨਹੀਂ, ਕਰ ਦੂੰ ਮੈਂ, ਠੀਕ ਹੈ।
ਚੱਲ ਠੀਕ ਹੈ ਫਿਰ। ਪਾਤਾ ਪੰਗਾ ਇਹਨੇ, ਪਤਾ ਨਹੀਂ ਕੀ ਕਰਦੀ ਰਹਿੰਦੀ ਹੈ। ਹੁਣ ਕਹਿੰਦੀ ਮੇਰੇ ਸੱਟ ਲੱਗ ਗਈ, ਸਾਰਾ ਕੰਮ ਪਿੱਛੇ ਪੈ ਗਿਆ।
ਕਿਹਦਾ ਫੋਨ ਵੱਜੀ ਜਾਂਦਾ? ਤੇ ਭਾਬੀ ਘਰੇ ਭੁੱਲ ਗਈ। ਤਾਂ ਬਾਈ ਦਾ ਫੋਨ ਹੈ।
ਹੈਲੋ।
ਹੈਲੋ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਬਲੀ, ਕੀ ਹਾਲ ਹੈ?
ਬਾ ਵਧੀਆ ਬਾਈ ਵਧੀਆ, ਤੂੰ ਦੱਸ ਕਿਵੇਂ ਹੋ?
ਬਸ ਠੀਕ ਹੈ, ਵਧੀਆ। ਹੋਰ ਕੀ ਬਣਾ ਰਹੇ ਹੋ?
ਅੱਛਾ। ਬਸ ਬੈਠੇ ਸੀ ਬਾਈ, ਭਾਬੀ ਵਰਗੇ ਦਰਬਾਰ ਨੂੰ ਗਏ ਆ, ਫੋਨ ਘਰੇ ਭੁੱਲ ਗਏ ਤੇ ਤਾਂ ਫੋਨ ਘਰੇ ਪਿਆ ਸੀਗਾ।
ਹਾਂ, ਅੱਛਾ।
ਤੇ ਹਾਂ ਹਾਂ।
ਹਾਂ, ਮੈਂ ਕਿਹਾ ਬਬਲੀ ਦੀ ਆਵਾਜ਼ ਹੈ। ਅੱਛਾ।
ਹੋਰ?
ਹੋਰ ਕੀ ਬਣਾ ਰਹੇ ਨੇ ਲਾਡੀ ਹੋਣੀ?
ਹੋਰ ਬਸ ਬਸ ਮੈਂ ਤਾਂ ਬੈਠੀ ਸੀ ਬਾਈ, ਘਰੇ ਹੀ ਸੀ ਬਸ। ਹੁਣ ਠੀਕ ਠਾਕ ਹੈ, ਵਧੀਆ, ਮੇਰੀ ਸੇਵਾ ਬਹੁਤ ਕਰਦੇ ਆ, ਬਹੁਤ ਧਿਆਨ ਰੱਖਦੇ ਆ।
ਅੱਛਾ।
ਹਾਂ, ਜਵਾਕ ਵੀ ਕੱਲ ਮੈਨੂੰ ਲਾਡੀ ਨੇ ਘੜੀ ਲਿਆ ਕੇ ਦਿੱਤੀ ਹੈ, ਭਾਬੀ ਨੇ।
ਅੱਛਾ।
ਹਾਂ, ਭਾਬੀ ਨੇ ਸੂਟ ਬਣਾ ਕੇ ਦਿੱਤਾ ਨਵਾਂ, ਕਹਿੰਦੀ ਨਵਾਂ ਸੂਟ ਪਾ। ਤੇ ਬਹੁਤ ਸੇਵਾ ਕਰਦੇ ਆ, ਬਹੁਤ ਧਿਆਨ ਰੱਖਦੇ ਆ ਮੇਰਾ।
ਅੱਛਾ। ਅੱਛਾ।
ਹਾਂ, ਤੇ ਵਧੀਆ ਬਹੁਤ ਉਹ ਕਰਦੇ। ਤੇ ਕੱਲ ਭਾਬੀ ਇੱਕ ਕਾਗਜ਼ ਲੈ ਕੇ ਆਈ ਸੀ ਬਾਈ, ਉਹਦੇ ਤੇ ਸਾਈਨ ਕਰਾਉਣ ਨੂੰ।
ਹਾਂ।
ਕਹਿੰਦੀ ਸੀ ਹਾਂ, ਅੰਗੂਠਾ, ਕਹਿੰਦੀ ਅੰਗੂਠਾ ਲਾ ਦੇ।
ਕਾਹਦੇ ਸਾਈਨ ਕਰਨੇ ਨੇ?
ਤੇ ਕਹਿੰਦੀ ਵੀ ਆਪਣਾ ਵੀ ਮੈਂ ਉਹ ਕਰਨਾ ਹੈਗਾ, ਘਰ ਤੇਰੇ ਨਾਂ ਲਵਾਉਣਾ ਹੈ, ਵੀ ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ ਤਾਂ ਵੀ ਤੇਰਾ ਕੌਣ ਹੈ, ਵੀ ਤੂੰ ਆਪਦਾ ਘਰੇ ਬੈਠੀ ਤਾਂ ਰਹੇਂਗੀ।
ਅੱਛਾ।
ਹਾਂ।
ਉਹ ਘਰ ਤਾਂ ਪਹਿਲਾਂ ਹੀ ਤੇਰੇ ਨਾਂ ਹੈ।
ਅੱਛਾ ਬਾਈ।
ਅੱਧੀ ਜ਼ਮੀਨ ਤੇਰੇ ਨਾਂ ਹੈ।
ਮੈਨੂੰ ਤਾਂ ਪਤਾ ਨਹੀਂ ਬਾਈ ਫਿਰ।
ਤੂੰ ਅਨਪੜ੍ਹ ਹੈ, ਤੈਨੂੰ ਪਤਾ ਨਹੀਂ ਹੈ, ਕਿਤੇ ਅੰਗੂਠਾ ਗੱਠਾ ਨਾ ਲਾ ਦੇ ਤੂੰ ਕਿਤੇ।
ਠੀਕ ਆ ਬਾਈ, ਠੀਕ ਆ, ਨਹੀਂ ਲਾਉਂਦੀ। ਮੈਨੂੰ ਤਾਂ ਪਤਾ ਹੀ ਨਹੀਂ ਸੀ ਫਿਰ, ਮੈਂ ਤਾਂ ਲਾ ਵੀ ਦੇਣਾ ਸੀ ਜੇ ਨਾ ਤੇਰਾ ਫੋਨ ਆਉਂਦਾ।
ਹਾਂ। ਨਾ ਕੋਈ ਨਾ, ਮੈਂ ਇਹਦਾ ਲਾਡੀ ਨਾਲ ਕਰਦਾ ਗੱਲ, ਉਹਨੂੰ ਪੁੱਛਦਾ ਵੀ ਕੀ ਕਹਾਣੀ ਹੈ ਇਹ।
ਹਾਂ। ਅੱਛਾ, ਹਾਂ, ਲਾਡੀ ਨਾਲ ਕਰ ਲਓ ਗੱਲ ਫਿਰ ਬਾਈ।
ਹਾਂ। ਹਾਂ, ਲਾਡੀ ਨਾਲ ਕਰਦਾ ਮੈਂ ਗੱਲ। ਠੀਕ ਹੈ।
ਠੀਕ ਆ ਬਾਈ, ਠੀਕ ਆ, ਠੀਕ ਆ, ਮੈਂ ਨਹੀਂ ਲਾਉਂਦੀ, ਹੁਣ ਨਹੀਂ ਲਾਉਂਦੀ ਮੈਂ ਅੰਗੂਠਾ, ਠੀਕ ਆ।
ਹਾਂ, ਅੰਗੂਠਾ ਨਾ ਕਿਤੇ ਲਾਈਂ।
ਠੀਕ ਆ ਬਾਈ, ਠੀਕ ਆ, ਚਲੋ ਠੀਕ ਆ ਬਾਈ।
ਠੀਕ।
ਲੈ ਦੱਸ, ਮੈਨੂੰ ਤਾਂ ਕੁੜੇ ਪਤਾ ਹੀ ਨਹੀਂ ਵੀ ਮੇਰੇ ਨਾਲ ਘਰ ਹੈ, ਨਾ ਬਾਈ ਨੇ ਮੇਰੇ ਨਾਲ ਕਦੇ ਗੱਲ ਕਰੀ ਹੈ, ਨਾ ਜ਼ਮੀਨ ਬਾਰੇ ਕਰੀ ਹੈ, ਤੇ ਭਾਬੀ ਵਰਗੇ ਮੇਰੇ ਨਾਲ ਐ ਕਿਉਂ ਕਰਦੇ ਆ? ਤੇ ਮੈਂ ਤਾਂ ਉਹੀ ਇਹਨਾਂ ਦੇ ਨਾਲ ਲਵਾ ਦੇਣੀ ਸੀ, ਮੈਂ ਕਿੱਥੇ ਲੈ ਕੇ ਜਾਣੀ ਆ? ਵੀ ਜੇ ਮੈਨੂੰ ਸਿੱਧਾ ਹੀ ਕਹਿ ਦਿੰਦੇ ਭਾਈ ਲਾਡੀ ਨੂੰ ਆਪਾਂ ਬਾਹਰ ਭੇਜਣਾ, ਆਪਾਂ ਜ਼ਮੀਨ ਵੇਚਣੀ ਆ, ਵੀ ਚੱਲ ਮੈਨੂੰ ਤੂੰ ਸਾਨੂੰ ਜ਼ਮੀਨ ਦੇ ਦੇ, ਮੈਂ ਤਾਂ ਉਹੀ ਦੇ ਦਿੰਦੀ, ਮੈਂ ਕੀ ਕਰਨੀ ਸੀ ਜ਼ਮੀਨ? ਐਡਾ ਵੱਡਾ ਧੋਖਾ ਕਰਨਾ ਬਹੁਤ ਗਲਤ ਗੱਲ ਹੈ ਨਾ। ਚੱਲ ਭਾਈ ਮਰਜ਼ੀ ਹੈ ਇਹਨਾਂ ਦੀ, ਮੈਂ ਤਾਂ ਨਹੀਂ ਕਿਸੇ ਨਾਲ ਏਦਾਂ ਕਰਿਆ ਕਦੇ।
ਇੱਕ ਤਾਂ ਨਾ ਤੁਸੀਂ ਫੋਨ ਘਰੇ ਭੁੱਲਣ ਦੀ ਆਦਤ ਆ ਜਿਹੜੀ ਗਲਤ ਆ ਤੁਹਾਡੀ।
ਉਹ ਕਾਹਲੀ ਚ ਚਲੇ ਗਏ, ਯਾਦ ਹੀ ਨਹੀਂ ਰਿਹਾ।
ਯਾਦ ਕੀ ਨਹੀਂ ਰਿਹਾ, ਦੇਖ ਲਓ ਕਿਹੜੇ ਹਿਸਾਬ ਨਾਲ ਡੈਡੀ ਗਾਲਾਂ ਕੱਢਦਾ ਸੀ। ਤੇਰੀ ਫੋਨ ਘਰੇ ਰੱਖਣ ਦੀ ਆਦਤ ਸਾਨੂੰ ਗਲਤ ਲੱਗਦੀ ਹੈ।
ਚਲ ਗਲੀ ਚ ਕਾਹਨੂੰ ਰੌਲਾ ਪੈਣਾ, ਤੂੰ ਅੰਦਰ ਜਾ ਕੇ ਗੱਲ ਕਰਦੇ ਆ।
ਅੰਦਰ ਕੀ ਗਲਤ ਕਰ,
ਉਹ ਤਾਂ ਮੰਮੀ ਤੂੰ ਵੀ ਫੋਨ ਨਾਲ ਚੱਕਦੇ ਹੋ, ਅੱਜ ਤੁਸੀਂ ਫੋਨ ਵੀ ਨਹੀਂ ਨਾਲ ਲੈ ਕੇ ਗਏ।
ਹੋਰ ਰਹਿ ਗਿਆ, ਮੈਂ ਕੀ ਕਰਾਂ, ਭੁੱਲ ਗਈ ਮੈਂ ਤਾਂ ਕਾਹਲੀ ਚ।
ਜੇ ਤੁਸੀਂ ਫੋਨ ਨਾਲ ਹੁੰਦਾ ਆਪਾਂ ਨੂੰ ਡੈਡੀ ਦਾ ਫੋਨ ਤਾਂ ਨਾ ਆਉਂਦਾ। ਗਾਲਾਂ ਤਾਂ ਮੇਰੇ ਪਈਆਂ ਨੇ। ਹੁਣ ਦੱਸ ਕੀ ਕਰੀਏ ਉਹਦਾ?
ਹੁਣ ਆਪਾਂ ਉਹ ਕਰਾਂਗੇ ਜਿਹੜੀ ਤੂੰ ਸਲਾਹ ਲੈ ਕੇ ਆਇਆ ਸੀ।
ਕਰਾਂ, ਮੈਂ ਤਾਂ ਤੁਹਾਨੂੰ ਪਹਿਲੇ ਦਿਨ ਹੀ ਕਹਿੰਦਾ ਸੀ ਵੀ ਆਪਾਂ ਨੂੰ ਇਹੀ ਕੰਮ ਕਰਨਾ ਚਾਹੀਦਾ। ਇਹ ਤਾਂ ਤੁਸੀਂ ਗਾਲਾਂ ਪਵਾਤੀਆਂ, ਹੁਣ ਅਗਲੀ ਨੂੰ ਨਹੀਂ ਪਤਾ ਲੱਗੂ ਸਾਰੀ ਗੱਲਬਾਤ ਦਾ ਵੀ ਜ਼ਮੀਨ ਤਾਂ ਅੱਧੀ ਉਹਦੇ ਨਾਲ ਹੈਗੀ ਹੋਈ ਸੀ।
ਕੋਈ ਨਹੀਂ, ਹੁਣ ਆਪਾਂ ਦੂਜਾ ਢੰਗ ਵਰਤਾਂਗੇ।
ਆਪਣੀ ਸਾਰੀਆਂ ਗੱਲਾਂ ਝੂਠ ਹੋ ਗਈਆਂ, ਹੁਣ ਉਹਨੂੰ ਕਿਵੇਂ ਮਿਲਾਂਗੇ?
ਦੂਜੇ ਲੋਟ ਮਿਲਾਂਗੇ ਹੁਣ ਆਪਾਂ।
ਕਿਵੇਂ? ਤੂੰ ਵੀ ਦੇਖ ਲਈ ਕੋਈ ਕੀ ਗੱਲ ਕਰਨੀ ਹੈ ਭੂਆ ਨਾਲ, ਬਥੇਰੇ ਪੂਛ-ਪੂਛ ਕਰਦੇ ਸੀ।
ਹੋਰ ਰਾਏ ਕਰਦੇ ਹਾਂ ਹੁਣ ਸਾਰੇ ਆਪਾਂ ਪਲਾਨ ਬਣਾਉਂਦੇ ਹਾਂ।
ਕੋਈ ਗੱਲ ਨੀ, ਹਾਂ ਕਰ ਲੈ।